ਦੋਸਤੋ, ਉਸ ਵੇਲੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਜਦੋਂ ਇੱਕ ਔਰਤ ਦੇ ਸਰੀਰ ਦੇ ਕੁਝ ਟੁਕੜੇ ਖੂਹ ਦੇ ਅੰਦਰੋਂ ਮਿਲਦੇ ਨੇ। ਲੋਕ ਵੀ ਹੈਰਾਨ ਪਰੇਸ਼ਾਨ ਹੋ ਜਾਂਦੇ ਨੇ ਤੇ ਉਹਨਾਂ ਦੇ ਦਿਲ ਦਹਿਲ ਗਏ ਕਿ ਆਖਰ ਇਸ ਖੂਹ ਦੇ ਅੰਦਰ ਔਰਤ ਦੀ ਲਾਸ਼ ਦੇ ਇਹ ਟੁਕੜੇ ਕਿੱਥੋਂ ਆਏ, ਜਿਹੜੀ ਲਾਸ਼ ਦਾ ਸਿਰ ਗਾਇਬ ਸੀ, ਪੈਰ ਗਾਇਬ ਸੀ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਦੋਸਤੋ। ਇੱਕ ਰਚਨਾ ਯਾਦਵ ਨਾਂ ਦੀ ਕੁੜੀ ਦੀ ਲਾਸ਼ ਦੇ ਇਹ ਟੁਕੜੇ ਸੀ ਤੇ ਆਖਰ ਇਹ ਟੁਕੜੇ ਖੂਹ ਦੇ ਵਿੱਚ ਕਿਵੇਂ ਪੁੱਜੇ ਤੇ ਬਿਨਾਂ ਸਿਰ ਤੋਂ ਜਿਹੜੀ ਇਹ ਲਾਸ਼ ਸੀ, ਆਖਰ ਉਹਦੀ ਪਹਿਚਾਣ ਕਿਵੇਂ ਹੋਈ ਕਿ ਇਹ ਜਿਹੜੀ ਲਾਸ਼ ਆ ਰਚਨਾ ਯਾਦਵ ਦੀ ਆ, ਤੇ ਫਿਰ ਜਿਹੜੇ ਇਹ ਕਤਲ ਕਰਨ ਵਾਲੇ ਵਿਅਕਤੀ ਸੀ ਉਹ ਆਖਰ ਪੁਲਿਸ ਵੱਲੋਂ ਕਿਵੇਂ ਗ੍ਰਿਫਤਾਰ ਕੀਤੇ ਜਾਂਦੇ ਨੇ, ਇਹ ਪੂਰੀ ਘਟਨਾ ਤੁਹਾਨੂੰ ਦੱਸਦੇ ਹਾਂ। ਦੋਸਤੋ, ਇਹ ਘਟਨਾ ਝਾਂਸੀ ਦੇ ਵਿੱਚ ਵਾਪਰੀ ਆ। ਝਾਂਸੀ ਦੇ ਨਜ਼ਦੀਕ ਪਿੰਡ ਦੀ ਰਹਿਣ ਵਾਲੀ ਰਚਨਾ ਰਚਨਾ ਯਾਦਵ ਦੇ ਪਤੀ ਦੀ ਮੌਤ ਹੋ ਚੁੱਕੀ ਸੀ ਤੇ ਰਚਨਾ ਯਾਦਵ ਦਾ ਕੇਸ ਆਪਣੇ ਜੇਠ ਨਾਲ ਕਿਸੇ ਲੈਣ ਦੇਣ ਨੂੰ ਲੈ ਕੇ, ਘਰੇਲੂ ਵਿਵਾਦ ਨੂੰ ਲੈ ਕੇ ਚੱਲ ਰਿਹਾ ਸੀ, ਜਿਹਦੇ ਵਿੱਚ ਉਸ ਦੀ ਮਦਦ ਉੱਥੋਂ ਦਾ ਕੋਈ ਸਾਬਕਾ ਪ੍ਰਧਾਨ, ਜਿਹਦਾ ਨਾਂ ਸੰਜੇ ਪਟੇਲ ਦੱਸਿਆ ਜਾ ਰਿਹਾ, ਉਹ ਕਰ ਰਿਹਾ ਸੀ। ਤਾਂ ਜਦੋਂ ਰਚਨਾ ਦੀ ਮਦਦ ਸੰਜੇ ਪਟੇਲ ਵੱਲੋਂ ਕੀਤੀ ਜਾ ਰਹੀ ਸੀ ਤਾਂ ਇਸ ਕੇਸ ਦੇ ਦਰਮਿਆਨ ਹੌਲੀ-ਹੌਲੀ ਰਚਨਾ ਤੇ ਸੰਜੇ ਇੱਕ ਦੂਜੇ ਦੇ ਨੇੜੇ ਆਉਂਦੇ ਗਏ। ਇਹਨਾਂ ਦਾ ਆਪਸ ਵਿੱਚ ਪ੍ਰੇਮ ਪਿਆਰ ਪੈ ਗਿਆ। ਜਦੋਂ ਇਹਨਾਂ ਦੇ ਪ੍ਰੇਮ ਪਿਆਰ ਨੂੰ ਕੁਝ ਟਾਈਮ ਬੀਤ ਗਿਆ ਤਾਂ ਰਚਨਾ ਆਪਣੇ ਪ੍ਰੇਮੀ ਨੂੰ ਕਹਿਣ ਲੱਗੀ ਕਿ ਤੂੰ ਹੁਣ ਮੇਰੇ ਨਾਲ ਵਿਆਹ ਕਰਵਾ ਲਾ। ਸੰਜੇ ਰਚਨਾ ਦੇ ਨਾਲ ਵੈਸੇ ਤਾਂ ਰਿਸ਼ਤੇ ਵਿੱਚ ਰਹਿਣਾ ਚਾਹੁੰਦਾ ਸੀ, ਪਰ ਉਹਦੇ ਨਾਲ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦਾ। ਜਦੋਂ ਰਚਨਾ ਨੇ ਉਹਦੇ ਤੇ ਦਬਾਅ ਪਾਉਣਾ ਸ਼ੁਰੂ ਕੀਤਾ ਤਾਂ ਉਸ ਵੱਲੋਂ ਉਹਦੇ ਤੋਂ ਖਹਿੜਾ ਛੁਡਾਉਣ ਦੇ ਵੱਖ-ਵੱਖ ਰਸਤੇ ਲੱਭੇ ਗਏ। ਫਿਰ ਉਹਨੇ ਆਪਣੇ ਭਤੀਜੇ ਦੇ ਨਾਲ ਮਿਲ ਕੇ, ਜਿਹਦਾ ਨਾਂ ਸੰਦੀਪ ਦੱਸਿਆ ਜਾ ਰਿਹਾ, ਤੇ ਇੱਕ ਆਪਣਾ ਦੋਸਤ ਉਹਦਾ ਪ੍ਰਦੀਪ, ਉਹਨਾਂ ਦੋਵਾਂ ਨਾਲ ਮਿਲ ਕੇ ਰਚਨਾ ਨੂੰ ਰਸਤੇ ਵਿੱਚੋਂ ਹਟਾਉਣ ਵਾਸਤੇ ਪਲਾਨਿੰਗ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਗਈ। ਉਹਨਾਂ ਨੇ ਰਚਨਾ ਨੂੰ ਘਰੋਂ ਗੱਡੀ ਵਿੱਚ ਬਿਠਾਇਆ। ਗੱਡੀ ਦੇ ਵਿੱਚ ਬਿਠਾ ਕੇ ਉਹ ਉਹਨਾਂ ਉਹਨੂੰ ਇੱਕ ਡੈਮ ਦੇ ਉੱਪਰ ਲੈ ਗਏ। ਉਹਨਾਂ ਦਾ ਇਹ ਪਲਾਨ ਸੀ, ਪਹਿਲਾਂ ਉਹਨਾਂ ਨੇ ਇਹ ਤਿਆਰ ਕੀਤਾ ਸੀ ਕਿ ਰਚਨਾ ਨੂੰ ਉੱਥੇ ਮਾਰ ਮੁਕਾਵਾਂਗੇ ਤੇ ਮਾਰ ਕੇ ਫਿਰ ਡੈਮ ਦੇ ਅੰਦਰ ਹੀ ਸੁੱਟ ਦੇਵਾਂਗੇ। ਪਰ ਜਦੋਂ ਇਹਨਾਂ ਵੱਲੋਂ ਰਚਨਾ ਨੂੰ ਘਰੋਂ ਲਿਜਾਇਆ ਜਾਂਦਾ, ਡੈਮ ਤੇ ਜਾ ਕੇ ਇਹਨਾਂ ਵੱਲੋਂ ਸ਼ਰਾਬ ਪੀਤੀ ਜਾਂਦੀ ਹੈ ਤੇ ਹਨੇਰਾ ਹੋਣ ਦਾ ਇੰਤਜ਼ਾਰ ਕੀਤਾ ਜਾਂਦਾ। ਜਦੋਂ ਇਹਨਾਂ ਨੇ ਰਚਨਾ ਨੂੰ ਹਨੇਰੇ ਦੇ ਅੰਦਰ ਮਾਰਿਆ, ਮੌਤ ਦੇ ਘਾਟ ਉਤਾਰਿਆ, ਤਾਂ ਇਹਨਾਂ ਨੇ ਉਹਨੂੰ ਡੈਮ ਦੇ ਅੰਦਰ ਸੁੱਟਣ ਦੀ ਕੋਸ਼ਿਸ਼ ਕੀਤੀ ਤਾਂ ਕਹਿੰਦੇ ਨੇ ਕਿ ਉੱਥੇ ਕੁਝ ਅਧਿਕਾਰੀ ਤੇ ਕੁਝ ਲੋਕ ਮੌਜੂਦ ਸੀ, ਜਿਹਦੇ ਕਰਕੇ ਇਹਨਾਂ ਦਾ ਇਹ ਪਲਾਨ ਤਾਂ ਫੇਲ ਹੋ ਗਿਆ। ਫਿਰ ਇਹ ਰਚਨਾ ਦੀ ਲਾਸ਼ ਨੂੰ ਲੈ ਕੇ ਇੱਕ ਨਦੀ ਤੇ ਜਾਂਦੇ ਨੇ। ਜਦੋਂ ਨਦੀ ਤੇ ਪਹੁੰਚਦੇ ਆ ਤੇ ਉੱਥੇ ਚੌਂਕੀਦਾਰ ਮੌਜੂਦ ਹੁੰਦਾ, ਜਿਹਦੇ ਕਰਕੇ ਇਹਨਾਂ ਨੂੰ ਫੇਰ ਰਚਨਾ ਦੀ ਲਾਸ਼ ਨੂੰ ਅੱਗੇ ਲੈ ਕੇ ਜਾਣਾ ਪੈਂਦਾ। ਫਿਰ ਇਹ ਸੋਚਦੇ ਨੇ, ਤੀਜਾ ਜਿਹੜਾ ਪਲਾਨ ਕਰਦੇ ਨੇ ਕਿ ਹੁਣ ਰਚਨਾ ਦੀ ਲਾਸ਼ ਦੇ ਟੁਕੜੇ-ਟੁਕੜੇ ਕਰਕੇ ਕੁਝ ਨੂੰ ਫਿਰ ਉਹ ਨਦੀ ਦੇ ਵਿੱਚ ਸੁੱਟਦੇ ਆ, ਜਿਵੇਂ ਸਿਰ ਤੇ ਉਹਦੇ ਪੈਰਾਂ ਨੂੰ ਨਦੀ ਦੇ ਵਿੱਚ ਸੁੱਟ ਦਿੱਤਾ ਜਾਂਦਾ ਤੇ ਜਿਹੜੇ ਬਾਕੀ ਸਰੀਰ ਦੇ ਅੰਗ ਹੁੰਦੇ ਆ, ਉਹਨਾਂ ਨੂੰ ਇੱਕ ਖੂਹ ਦੇ ਅੰਦਰ ਸੁੱਟ ਦਿੱਤਾ ਜਾਂਦਾ। ਤਾਂ ਇਸ ਘਟਨਾ ਦਾ ਖੁਲਾਸਾ ਕਿਵੇਂ ਹੁੰਦਾ? ਦੋਸਤੋ, ਇੱਕ ਦਿਨ ਇੱਕ ਕਿਸਾਨ ਆਪਣੇ ਖੇਤ ਦੇ ਵਿੱਚ ਜਾਂਦਾ। ਜਦੋਂ ਉਹ ਆਪਣੇ ਖੇਤ ਵਿੱਚ ਜਾਂਦਾ, ਉਹਨੂੰ ਖੂਹ ਦੇ ਅੰਦਰੋਂ ਕੋਈ ਗੰਦੀ ਸਮੈਲ ਆਉਂਦੀ ਆ, ਜਿਵੇਂ ਮਨੁੱਖੀ ਸਰੀਰ ਦੀ ਹੋਵੇ। ਜਦੋਂ ਉਹ ਜਾ ਕੇ ਖੂਹ ਦੇ ਕੋਲ ਦੇਖਦਾ ਤਾਂ ਉਹਨੂੰ ਨਜ਼ਰੀ ਪੈਂਦਾ ਕਿ ਖੂਹ ਦੇ ਅੰਦਰ ਕੁਝ ਬੋਰੀਆਂ ਦੇ ਵਿੱਚ, ਦੋ ਕੁ ਬੋਰੀਆਂ ਖੂਹ ਦੇ ਅੰਦਰ ਨੇ ਜਿਨ੍ਹਾਂ ਦੇ ਵਿੱਚੋਂ ਗੰਦੀ ਸਮੈਲ ਆ ਰਹੀ ਆ। ਤਾਂ ਉਹ ਪੁਲਿਸ ਨੂੰ ਮੌਕੇ ਤੇ ਫੋਨ ਕਰਦਾ। ਜਦੋਂ ਪੁਲਿਸ ਇਹਨਾਂ ਬੋਰੀਆਂ ਨੂੰ ਕੱਢਦੀ ਆ ਤੇ ਇਹਨਾਂ ਨੂੰ ਖੋਲ੍ਹਿਆ ਜਾਂਦਾ ਤਾਂ ਉਹ ਹੈਰਾਨ ਰਹਿ ਜਾਂਦੀ ਆ ਕਿ ਇੱਕ ਲੜਕੀ ਜਿਹਦਾ ਧੜ ਹੈ ਤੇ ਜਿਹਦੇ ਹੱਥ ਨੇ, ਪਰ ਬਾਕੀ ਸਰੀਰ ਦੇ ਅੰਗ ਗਾਇਬ ਹੁੰਦੇ ਨੇ, ਕਿ ਆਖਰ ਇਹ ਸਿਰ ਤੋਂ ਬਗੈਰ ਕੁੜੀ ਦੀ ਪਹਿਚਾਣ ਕਿਵੇਂ ਹੋਵੇ ਕਿ ਆਖਰ ਇਹ ਕੁੜੀ ਕੌਣ ਆ। ਤਾਂ ਪੁਲਿਸ ਵਾਸਤੇ ਇਹ ਮਾਮਲਾ ਕਾਫੀ ਮੁਸ਼ਕਲ ਬਣ ਜਾਂਦਾ, ਪਰ ਪੁਲਿਸ ਇਸ ਮਾਮਲੇ ਦੀ ਤਹਿ ਤੱਕ ਜਾਣਾ ਚਾਹੁੰਦੀ ਆ ਕਿ ਆਖਰ ਇਹ ਕੁੜੀ ਕੌਣ ਆ ਜਿਹਦੀ ਇਹ ਲਾਸ਼ ਆ। ਤਾਂ ਪੁਲਿਸ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰਨਾ ਸ਼ੁਰੂ ਕਰਦੀ ਆ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਲਗਭਗ ਸੌ ਪਿੰਡਾਂ ਦੇ ਲੋਕਾਂ ਤੋਂ ਪੁੱਛਿਆ ਗਿਆ ਕਿ ਕੋਈ ਕੁੜੀ ਗਾਇਬ ਤਾਂ ਨਹੀਂ ਇੱਥੇ। ਵੱਖ-ਵੱਖ ਤਰ੍ਹਾਂ ਲੋਕਾਂ ਤੋਂ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਲਗਭਗ ਦੋ ਸੌ ਸੀਸੀਟੀਵੀ ਕੈਮਰੇ ਦੀ ਫੁਟੇਜ ਉਹਨਾਂ ਵੱਲੋਂ ਦੇਖੀ ਗਈ। ਇਸ ਪੂਰੇ ਮਾਮਲੇ ਨੂੰ ਪੜਤਾਲਣ ਵਾਸਤੇ ਪੁਲਿਸ ਨੇ ਆਪਣੀਆਂ ਅੱਠ ਟੀਮਾਂ ਗਠਿਤ ਕਰ ਲਈਆਂ, ਪਰ ਪੁਲਿਸ ਦੇ ਹੱਥ ਇੰਨੀ ਮਿਹਨਤ ਮੁਸ਼ੱਕਤ ਦੇ ਬਾਵਜੂਦ ਵੀ ਕੁਝ ਨਹੀਂ ਲੱਗਦਾ। ਫਿਰ ਪੁਲਿਸ ਕੀ ਕਰਦੀ ਆ, ਜਿਹੜੇ ਬੋਰੀਆਂ ਦੇ ਵਿੱਚ ਪਾ ਕੇ ਕੁੜੀ ਨੂੰ ਸੁੱਟਿਆ ਗਿਆ ਸੀ, ਉਹਨਾਂ ਬੋਰੀਆਂ ਨੂੰ ਜਿਹੜੇ ਧਾਗਿਆਂ ਦੇ ਨਾਲ ਬੰਨ੍ਹਿਆ ਹੋਇਆ ਸੀ, ਉਹਨਾਂ ਧਾਗਿਆਂ ਦੇ ਆਧਾਰ ਤੇ ਕੁਝ ਵੱਖ-ਵੱਖ ਦੁਕਾਨਾਂ ਵਾਲਿਆਂ ਨੂੰ ਇਹਦੀ ਇਹਦੇ ਬਾਰੇ ਪੁੱਛਿਆ ਜਾਂਦਾ। ਫਿਰ ਵੀ ਪੁਲਿਸ ਦੇ ਕੁਝ ਵੀ ਹੱਥ ਨਹੀਂ ਲੱਗਦਾ। ਫਿਰ ਤੀਜੀ ਜਿਹੜੀ ਚੀਜ਼ ਪੁਲਿਸ ਕਰਦੀ ਆ ਕਿ ਜਿਹੜੀਆਂ ਬੋਰੀਆਂ ਦੇ ਵਿੱਚ ਕੁੜੀ ਨੂੰ ਪਾ ਕੇ ਸੁੱਟਿਆ ਜਾਂਦਾ, ਉਹਨਾਂ ਵਿੱਚ ਕੁਝ ਇੱਟਾਂ ਪਾਈਆਂ ਹੋਈਆਂ ਸੀ ਕਿ ਭਾਰ ਦੇ ਨਾਲ ਜਿਹੜੀ ਉਹ ਲਾਸ਼ ਦੇ ਟੁਕੜੇ ਸੀ ਉਹ ਪਾਣੀ ਦੇ ਅੰਦਰ ਦਬ ਜਾਣ, ਉੱਪਰ ਨਾ ਆਉਣ। ਤਾਂ ਉਹਨਾਂ ਜਿਹੜੇ ਮਿੱਟੀ ਉਹਦਾ ਸੌਰੀ ਇੱਟਾਂ ਦੇ ਟੁਕੜੇ ਪਾਏ ਹੋਏ ਸੀ, ਉਹਨਾਂ ਦੀ ਜਾਂਚ ਪੜਤਾਲ ਪੁਲਿਸ ਦੁਆਰਾ ਕਰਵਾਈ ਜਾਂਦੀ ਹੈ ਕਿ ਆਖਰ ਇਹਨਾਂ ਨੂੰ ਜਿਹੜੀ ਮਿੱਟੀ ਲੱਗੀ ਉਹ ਕਿੱਥੋਂ ਦੀ ਆ। ਤਾਂ ਫਿਰ ਉਸ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਕਿ ਜਿਹੜੀ ਉਹ ਮਿੱਟੀ ਆ ਇੱਟਾਂ ਨੂੰ ਲੱਗੀ ਹੋਈ, ਉਹ ਨੇੜੇ ਤੇੜੇ ਦੇ ਇਲਾਕੇ ਦੀ ਹੀ ਆ। ਫਿਰ ਪੁਲਿਸ ਇੱਕ ਹੋਰ ਕੰਮ ਕਰਦੀ ਆ। ਪੁਲਿਸ ਵੱਲੋਂ ਲਗਭਗ ਹਜ਼ਾਰ ਪੋਸਟਰ ਕਢਵਾ ਕੇ ਛਪਵਾਇਆ ਜਾਂਦਾ, ਛਪਵਾ ਕੇ ਕੰਧਾਂ ਤੇ ਲਵਾਇਆ ਜਾਂਦਾ ਨੇੜੇ ਤੇੜੇ ਦੇ ਸਾਰੇ ਏਰੀਆ ਦੇ ਵਿੱਚ, ਜਿਹਦੇ ਤੋਂ ਕੁੜੀ ਦੀ ਪਹਿਚਾਣ ਹੁੰਦੀ ਆ। ਕਿਵੇਂ ਪਹਿਚਾਣ ਹੁੰਦੀ ਆ? ਇੱਕ ਵਿਅਕਤੀ ਵੱਲੋਂ ਉਹ ਪੋਸਟਰ ਪੜ੍ਹਿਆ ਜਾਂਦਾ ਤੇ ਉਹ ਆਪਣੇ ਦੋਸਤ ਨੂੰ ਦੱਸਦਾ ਕਿ ਇੱਕ ਕੁੜੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਪੋਸਟਰ ਲੱਗਾ ਹੋਇਆ, ਤੂੰ ਵੀ ਪੁਲਿਸ ਕੋਲ ਜਾ ਕੇ ਪੁੱਛ ਖਾ, ਤੇਰੀ ਭੈਣ ਚਾਰ ਦਿਨਾਂ ਤੋਂ ਮਿਲ ਨਹੀਂ ਰਹੀ। ਤਾਂ ਉਹ ਵਿਅਕਤੀ ਪੁਲਿਸ ਸਟੇਸ਼ਨ ਜਾਂਦਾ ਜਦੋਂ ਉਹ ਸਭ ਕੁਝ ਦੱਸਦਾ ਕਿ ਇਹ ਰਚਨਾ ਯਾਦਵ ਆ, ਮੇਰੀ ਭੈਣ ਆ, ਚਾਰ ਦਿਨਾਂ ਤੋਂ ਗੁੰਮ ਆ, ਸ਼ਾਇਦ ਉਹੀ ਨਾ ਹੋਵੇ, ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਅੱਗੇ ਇਨਵੈਸਟੀਗੇਸ਼ਨ ਕਰਨਾ ਸ਼ੁਰੂ ਕਰਦੀ ਆ ਤੇ ਇਸੇ ਇਨਵੈਸਟੀਗੇਸ਼ਨ ਦੇ ਆਧਾਰ ਤੇ ਪੁਲਿਸ ਉਸ ਸੰਜੇ ਨੂੰ ਤੇ ਉਹਦੇ ਭਤੀਜੇ ਨੂੰ ਗ੍ਰਿਫਤਾਰ ਕਰ ਲੈਂਦੀ ਆ। ਜਦੋਂ ਸੰਜੇ ਨੂੰ ਤੇ ਉਹਦੇ ਭਤੀਜੇ ਨੂੰ ਗ੍ਰਿਫਤਾਰ ਕੀਤਾ ਜਾਂਦਾ, ਫਿਰ ਪਰਤ ਦਰ ਪਰਤ ਸਾਰੀ ਕਹਾਣੀ ਖੁੱਲ੍ਹ ਕੇ ਸਾਹਮਣੇ ਆਉਂਦੀ ਹੈ। ਫਿਰ ਸੰਜੇ ਦੱਸਦਾ ਕਿ ਮੇਰੇ ਉਹਦੇ ਨਾਲ ਸੰਬੰਧ ਸੀ, ਜਿਹਦੇ ਕਰਕੇ ਉਹ ਮੇਰੇ ਤੇ ਵਿਆਹ ਕਰਾਉਣ ਦਾ ਦਬਾਅ ਪਾ ਰਹੀ ਸੀ। ਕਦੇ-ਕਦੇ ਮੈਂ ਉਹਨੂੰ ਪੈਸੇ ਵੀ ਦੇ ਦਿੰਦਾ ਸੀ, ਆਪਣੇ ਰਿਸ਼ਤੇ ਦੇ ਵਿੱਚ ਉਹ ਮੇਰੇ ਤੋਂ ਪੈਸੇ ਵੀ ਲੈ ਲੈਂਦੀ ਸੀ, ਤਾਂ ਮੈਂ ਉਹਦੇ ਨਾਲ ਵਿਆਹ ਨਹੀਂ ਸੀ ਕਰਵਾਉਣਾ ਚਾਹੁੰਦਾ। ਉਹ ਲਗਾਤਾਰ ਮੈਨੂੰ ਕਹਿ ਰਹੀ ਸੀ ਕਿ ਮੇਰੇ ਨਾਲ ਵਿਆਹ ਕਰਾ, ਤੇ ਇਸ ਕਰਕੇ ਫਿਰ ਮੈਂ ਉਹਨੂੰ ਆਪਣੇ ਰਸਤੇ ਵਿੱਚੋਂ ਹਟਾਉਣ ਦੀ ਕੋਸ਼ਿਸ਼ ਕੀਤੀ, ਮੈਂ ਉਸ ਕੁੜੀ ਨੂੰ ਮਾਰ ਮੁਕਾਇਆ। ਤਾਂ ਫਿਰ ਜਿਹੜਾ ਤੀਸਰਾ ਵਿਅਕਤੀ ਪ੍ਰਦੀਪ ਹੁੰਦਾ, ਜਿਹਨੂੰ ਅਸਲ ਵਿੱਚ ਇਸ ਵਿਅਕਤੀ ਸੰਜੇ ਨੇ ਪੰਦਰਾਂ ਹਜ਼ਾਰ ਰੁਪਏ ਦਿੱਤੇ ਸੀ ਕਿ ਤੂੰ ਜਿਹੜੀ ਇਹਦੀ ਲਾਸ਼ ਆ ਕੁੜੀ ਦੀ, ਉਹਨੂੰ ਸਮੇਟ ਦੇ। ਤਾਂ ਪੁਲਿਸ ਉਸ ਵਿਅਕਤੀ ਦੀ ਭਾਲ ਸ਼ੁਰੂ ਕਰਦੀ ਆ, ਜਿਹਦਾ ਹਲੇ ਤੱਕ ਪਤਾ ਨਹੀਂ ਲੱਗਾ। ਦੱਸਿਆ ਜਾ ਰਿਹਾ ਕਿ ਪੁਲਿਸ ਨੇ ਪੱਚੀ ਕੁ ਹਜ਼ਾਰ ਦਾ ਇਨਾਮ ਇਸ ਵਿਅਕਤੀ ਦੇ ਉੱਪਰ ਰੱਖਿਆ ਕਿ ਜਿਹੜਾ ਵੀ ਕੋਈ ਇਸ ਵਿਅਕਤੀ ਬਾਰੇ ਦੱਸੂਗਾ, ਉਹਨੂੰ ਪੱਚੀ ਕੁ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਊਗਾ। ਤਾਂ ਪੁਲਿਸ ਉਸ ਵਿਅਕਤੀ ਦੀ ਵੀ ਭਾਲ ਵਿੱਚ ਜੁਟੀ ਆ। ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਇਨਵੈਸਟੀਗੇਸ਼ਨ ਕਰ ਰਹੀ ਆ। ਉਧਰੋਂ ਕੁੜੀ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ ਕਿ ਸਾਡੀ ਧੀ, ਪਹਿਲਾਂ ਤਾਂ ਇਸ ਵਿਅਕਤੀ ਨੇ ਉਹਦੇ ਨਾਲ ਪਿਆਰ ਪਾਇਆ ਤੇ ਫਿਰ ਉਹਦੇ ਨਾਲ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ ਤੇ ਫਿਰ ਸਾਡੀ ਧੀ ਦੀ ਜਾਨ ਵੀ ਲੈ ਲਈ, ਉਹਨੂੰ ਮਾਰ ਮੁਕਾਇਆ। ਤਾਂ ਬੇਹੱਦ ਮੰਦਭਾਗੀ ਘਟਨਾ ਦੋਸਤੋ ਝਾਂਸੀ ਤੋਂ ਸਾਹਮਣੇ ਆਈ ਆ। ਕਹਿੰਦੇ ਨੇ ਕਿ ਰਿਸ਼ਤੇ ਵਿੱਚ ਵਿਸ਼ਵਾਸ ਹੀ ਰਿਸ਼ਤੇ ਦੀ ਬੁਨਿਆਦ ਹੁੰਦਾ, ਪਰ ਕਿਸੇ ਤੇ ਵੀ ਇੰਨੇ ਸੌਖੇ ਤਰੀਕੇ ਦੇ ਨਾਲ ਸਾਨੂੰ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸਾਨੂੰ ਪਹਿਲਾਂ ਕਿਸੇ ਵਿਅਕਤੀ ਦੇ ਨਾਲ ਰਿਸ਼ਤੇ ਦੇ ਵਿੱਚ ਆਉਣ ਤੋਂ ਪਹਿਲਾਂ ਉਸ ਵਿਅਕਤੀ ਬਾਰੇ ਪਤਾ ਹੋਣਾ ਜ਼ਰੂਰੀ ਆ ਕਿ ਉਹ ਵਿਅਕਤੀ ਕਿੱਦਾਂ ਦਾ ਇਨਸਾਨ ਆ। ਸ਼ਾਇਦ ਇਹ ਔਰਤ ਵੀ ਇਸ ਕਰਕੇ ਉਸ ਵਿਅਕਤੀ ਦੇ ਨਾਲ ਨੇੜਤਾ ਵਿੱਚ ਆ ਗਈ ਹੋਵੇ ਕਿ ਇਹ ਤਾਂ ਚੰਗਾ ਹੀ ਬੜਾ ਹੈ, ਇਹਨੇ ਤਾਂ ਮੇਰਾ ਮੇਰੇ ਕੇਸ ਦੇ ਵਿੱਚ ਇੰਨਾ ਸਾਥ ਦੇ ਰਿਹਾ। ਪਰ ਕਈ ਵਾਰ ਕੁੜੀਆਂ ਨੂੰ ਜ਼ਰੂਰ ਇਹਨਾਂ ਮਸਲਿਆਂ ਦੇ ਵਿੱਚ ਸੋਚ ਸਮਝ ਕੇ ਕਦਮ ਉਠਾਉਣੇ ਚਾਹੀਦੇ ਆ। ਕਈ ਵਾਰ ਸਾਡਾ ਕੋਈ ਕੁੜੀ ਹੋਣ ਦੇ ਨਾਤੇ ਜਾਂ ਸਾਨੂੰ ਇਸਤੇਮਾਲ ਕਰਨ ਦੇ ਨਾਤੇ ਵੀ ਸਾਡਾ ਸਾਥ ਦੇ ਰਿਹਾ ਹੁੰਦਾ। ਇਸ ਚੀਜ਼ ਨੂੰ ਬਰੀਕੀ ਨਾਲ ਸਮਝਣਾ ਚਾਹੀਦਾ ਕਿ ਕੋਈ ਇਨਸਾਨ ਇਨਸਾਨੀਅਤ ਦੇ ਨਾਤੇ ਤੁਹਾਡਾ ਸਾਥ ਦੇ ਰਿਹਾ ਜਾਂ ਆਪਣਾ ਕੋਈ ਫਾਇਦਾ ਲੈਣ ਵਾਸਤੇ ਉਹ ਸਾਥ ਦੇ ਰਿਹਾ।
ਜਿਵੇਂ ਹੁਣ ਇਸ ਕੁੜੀ ਨੇ ਉਸ ਵਿਅਕਤੀ ਦੇ ਉੱਪਰ ਭਰੋਸਾ ਕੀਤਾ। ਬੜੀਆਂ ਸਾਰੀਆਂ ਕੁੜੀਆਂ ਨੇ ਜਿਹੜੀਆਂ ਐਵੇਂ ਰਿਸ਼ਤਿਆਂ ਦੇ ਵਿੱਚ ਭਰੋਸਾ ਕਰ ਬੈਠਦੀਆਂ ਨੇ ਤੇ ਬਾਅਦ ਵਿੱਚ ਫਿਰ ਉਹਨਾਂ ਦੇ ਭਰੋਸੇ ਜਦੋਂ ਟੁੱਟਦੇ ਆ, ਫਿਰ ਕਈਆਂ ਨੂੰ ਇਸ ਤਰ੍ਹਾਂ ਦੇ ਅੰਜਾਮ ਭੁਗਤਣੇ ਪੈ ਜਾਂਦੇ ਆ ਕਿ ਉਹ ਆਪਣੀ ਜ਼ਿੰਦਗੀ ਤੋਂ ਵੀ ਹੱਥ ਧੋ ਬੈਠਦੀਆਂ ਨੇ। ਜਿਵੇਂ ਇਸ ਕੁੜੀ ਦੇ ਨਾਲ ਹੋਇਆ, ਜਿਵੇਂ ਇਸ ਰਚਨਾ ਯਾਦਵ ਦੇ ਨਾਲ ਹੋਇਆ। ਇਹਨੇ ਹੁਣ ਆਪਣੀ ਜ਼ਿੰਦਗੀ ਹੀ ਇਹਦੀ ਮੁੱਕ ਗਈ ਆ, ਉਹਨਾਂ ਵੱਲੋਂ ਕਤਲ ਕਰ ਦਿੱਤਾ ਗਿਆ। ਤਾਂ ਜਦੋਂ ਵੀ ਤੁਸੀਂ ਕਿਸੇ ਵਿਅਕਤੀ ਦੇ ਨਾਲ ਰਿਸ਼ਤੇ ਦੇ ਵਿੱਚ ਪੈਂਦੇ ਹੋ, ਪਹਿਲਾਂ ਇਨਸਾਨ ਜ਼ਰੂਰ ਦੇਖੋ ਕਿ ਉਹ ਇਨਸਾਨ ਹੈ ਕਿੱਦਾਂ ਦਾ। ਫਿਰ ਦੂਸਰੀ ਗੱਲ ਕਿ ਜੇਕਰ ਕੋਈ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦਾ ਤਾਂ ਉਹਨੂੰ ਕਦੇ ਵੀ ਮਜਬੂਰ ਨਾ ਕਰੋ ਕਿ ਉਹ ਤੁਹਾਡੇ ਨਾਲ ਵਿਆਹ ਕਰਵਾਵੇ ਹੀ ਕਰਵਾਵੇ, ਕਿਉਂਕਿ ਇਹਨਾਂ ਚੀਜ਼ਾਂ ਦੇ ਨਤੀਜੇ ਜੇ ਅੱਜ ਮਾੜਾ ਨਿਕਲਿਆ, ਅੱਜ ਉਸ ਕੁੜੀ ਦਾ ਕਤਲ ਹੋਇਆ, ਤਾਂ ਹੋ ਸਕਦਾ ਕਿ ਜੇਕਰ ਇਹ ਰਿਸ਼ਤੇ ਦੇ ਵਿੱਚ ਆ ਵੀ ਜਾਂਦੇ, ਵਿਆਹ ਕਰਵਾ ਵੀ ਲੈਂਦੇ, ਤਾਂ ਇਸ ਤੋਂ ਵੀ ਬੁਰਾ ਅੰਜਾਮ ਇਹਨਾਂ ਦੇ ਰਿਸ਼ਤੇ ਦਾ ਹੁੰਦਾ। ਤਾਂ ਇਹੋ ਜਿਹੇ ਕਦਮ ਜਿਹੜੇ ਹੈਗੇ ਆ, ਕੁੜੀਆਂ ਨੂੰ ਵੀ ਸੋਚ ਸਮਝ ਕੇ ਚੁੱਕਣੇ ਚਾਹੀਦੇ ਆ, ਪਰ ਮੁੰਡਿਆਂ ਨੂੰ ਵੀ ਚਾਹੀਦਾ ਕਿ ਜੇਕਰ ਉਹ ਕਿਸੇ ਨੂੰ ਭਰੋਸੇ ਦੇ ਵਿੱਚ ਲੈਂਦੇ ਆ ਕਿ ਅਸੀਂ ਤੁਹਾਡੇ ਨਾਲ ਵਿਆਹ ਕਰਵਾਵਾਂਗੇ, ਜਾਂ ਤਾਂ ਇਹੀ ਕਹਿ ਦਿਓ ਭਾਈ ਕਿ ਅਸੀਂ ਤਾਂ ਰਿਸ਼ਤਾ ਤੁਹਾਡੇ ਨਾਲ ਉਂਝ ਹੀ ਰੱਖਣਾ। ਤੇ ਜੇਕਰ ਉਹ ਭਰੋਸੇ ਦੇ ਵਿੱਚ ਲੈ ਕੇ ਕਿ ਹਾਂ ਆਪਾਂ ਵਿਆਹ ਕਰਵਾਵਾਂਗੇ, ਫਿਰ ਕੋਈ ਰਿਸ਼ਤਾ ਰੱਖਦੇ ਆ, ਤਾਂ ਫਿਰ ਇਹ ਮਾੜੀ ਗੱਲ ਆ। ਕਿਸੇ ਦੂਸਰੇ ਇਨਸਾਨ ਦੇ ਜਜ਼ਬਾਤਾਂ ਦੇ ਨਾਲ ਖੇਡਣਾ ਇਹ ਵੀ ਮਾੜੀ ਗੱਲ ਆ, ਇਵੇਂ ਵੀ ਨਹੀਂ ਕਰਨਾ ਚਾਹੀਦਾ। ਪਰ ਲੜਕੀਆਂ ਨੂੰ ਵੀ ਇਹ ਗੱਲ ਵੱਧ ਤਾਂ ਫੀਲ ਹੁੰਦੀ ਆ ਕਿਉਂਕਿ ਸਾਰੀ ਇੱਜ਼ਤ ਦਾ ਜੁੰਮਾ ਘਰ ਦੀ ਦਾ ਔਰਤ ਦੇ ਸਿਰ ਹੁੰਦਾ ਤੇ ਉਹਨੂੰ ਲੱਗਦਾ ਕਿ ਹੁਣ ਮੈਂ ਤਾਂ ਆਪਣੀ ਇੱਜ਼ਤ ਇਸ ਇਨਸਾਨ ਨੂੰ ਦੇਤੀ ਤੇ ਜੇਕਰ ਹੁਣ ਇਸ ਇਨਸਾਨ ਨੇ ਮੇਰੇ ਨਾਲ ਵਿਆਹ ਨਾ ਕਰਵਾਇਆ ਤਾਂ ਮੈਂ ਮਿੱਟੀ ਹੋ ਜਾਵਾਂਗੀ। ਇੱਕ ਔਰਤ ਨੂੰ ਮਾਨਸਿਕ ਤੌਰ ਤੇ ਇਵੇਂ ਲੱਗਣ ਲੱਗ ਜਾਂਦਾ, ਜਿਹਦੇ ਕਰਕੇ ਉਹ ਫਿਰ ਸਾਹਮਣੇ ਵਾਲੇ ਵਿਅਕਤੀ ਤੇ ਦਬਾਅ ਬਣਾਉਂਦੀ ਹੈ ਤੇ ਫਿਰ ਕਈ ਵਾਰੀ ਦਬਾਅ ਦੇ ਵਿੱਚੋਂ ਇਹੋ ਜਿਹੇ ਨੁਕਸਾਨ ਉਠਾਉਣੇ ਪੈਂਦੇ ਨੇ ਕਿ ਉਹਨਾਂ ਦੀ ਜ਼ਿੰਦਗੀ ਹੀ ਖਤਮ ਹੋ ਜਾਂਦੀ ਆ। ਸੋ ਹਰ ਇੱਕ ਵਿਅਕਤੀ ਨੂੰ ਸੋਚ ਸਮਝ ਕੇ ਇਹਨਾਂ ਮਾਮਲਿਆਂ ਦੇ ਵਿੱਚ ਪੈਣਾ ਚਾਹੀਦਾ। ਵਿਸ਼ਵਾਸ ਕਰਨ ਲੱਗੇ, ਵਿਅਕਤੀ ਦੇ ਨਾਲ ਰਿਸ਼ਤੇ ਵਿੱਚ ਆਉਣ ਲੱਗੇ, ਵਿਅਕਤੀ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਇਹ ਇਨਸਾਨ ਦੀ ਸੋਚ ਆਖਰ ਹੈ ਕਿਹੋ ਜਿਹੀ।